ਸ਼੍ਰੀ akal takht sahib ਵੱਲੋਂ ਇੱਕ ਹੁਕਮ ਜਾਰੀ ਹੋਇਆ, ਜਿਸ ਦੇ ਵਿੱਚ ਨਿਸ਼ਾਨ ਸਾਹਿਬ ਦਾ ਰੰਗ ਕੇਸਰੀ ਦੀ ਥਾਂ ਹੁਣ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਚੜਾਏ ਜਾਣਗੇ। ਇਸ ਹੁਕਮ ਦੇ ਤਹਿਤ ਅੱਜ patiala ਦੇ ਨੌਵੇਂ ਪਾਤਸ਼ਾਹ ਦੇ ਅਸਥਾਨ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਚੜਾਏ ਗਏ। ਇਸ ਮੌਕੇ ਵਿਸ਼ੇਸ਼ ਤੌਰ ਉੱਤੇ ਬੀਬੀ ਕੁਲਦੀਪ ਕੌਰ ਟੋਹੜਾ ਅਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਮੈਨੇਜਰ ਅਤੇ ਹੋਰ ਸਿੰਘ ਸਾਹਿਬਾਨ ਮੌਜੂਦ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਸਿੰਘ ਸਾਹਿਬਾਨ ਨੇ ਕਿਹਾ ਕਿ ਸ਼੍ਰੀ akal takht sahib ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਜਿਨ੍ਹਾਂ ਵੱਲੋਂ ਇਹ ਹੁਕਮ ਜਾਰੀ ਹੋਇਆ ਸੀ ਕਿ ਨਿਸ਼ਾਨ ਸਾਹਿਬ ਬਸੰਤੀ ਰੰਗ ਦੇ ਚੜਾਏ ਜਾਣ, ਜਿਸ ਨੂੰ ਲੈ ਕੇ ਇਹ ਅੱਜ patiala ਦੇ ਦੁੱਖ ਨਿਵਾਰਨ ਸਾਹਿਬ ਵਿਖੇ ਚੜਾਏ ਗਏ ਨੇ ਅਤੇ ਬਾਕੀ ਕਿਸੇ ਵੀ ਥਾਂ ਉੱਤੇ ਜਿੱਥੇ ਗੁਰਦੁਆਰਾ ਸਾਹਿਬ ਪੰਜਾਬ ਜਾਂ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਹੋਣਗੇ, ਉੱਥੇ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਚੜਾਏ ਜਾਣਗੇ। ਉਹਨਾਂ ਕਿਹਾ ਹੈ ਕਿ ਸ਼੍ਰੀ ਨਿਸ਼ਾਨ ਸਾਹਿਬ ਇੱਕ ਸਾਡੀ ਆਪਸੀ ਇਕੱਤਰਤਾ ਦਾ ਪ੍ਰਤੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸ੍ਰੀ akal takht sahib ਅਕਾਲ ਪੁਰਖ ਪਰਮਾਤਮਾ ਦਾ ਜੇ ਤਖਤ ਹੈ, ਜਿਸ ਤਖਤ ਤੋਂ ਹਰ ਵੇਲੇ ਸਿੱਖ ਪੰਥ ਨੂੰ, ਸਮੁੱਚੇ ਜਗਤ ਨੂੰ ਜਦੋਂ ਵੀ ਕੋਈ ਔਖਿਆਈ ਆਉਂਦੀ ਹੈ ਤੇ ਸਾਨੂੰ ਆਦੇਸ਼ ਸੰਦੇਸ਼ ਜਾਰੀ ਹੁੰਦੇ ਹਨ। ਤੇ ਹੁਣ ਕੁਝ ਦਿਨ ਪਹਿਲਾਂ ਸ੍ਰੀ akal takht sahib ਤੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਵਿੱਚ ਇਹ ਗੁਰਮਤਾ ਕੀਤਾ ਗਿਆ ਕਿ ਸਮੁੱਚੇ ਪਾਵਨ ਸਥਾਨਾਂ ਤੇ ਜੋ ਨਿਸ਼ਾਨ ਸਾਹਿਬ ਹੈ ਉਹ ਹੁਣ ਬਸੰਤੀ ਰੰਗ ਦੇ ਝੁਲਾਏ ਜਾਣ, ਕਿਉਂਕਿ ਨਿਸ਼ਾਨ ਸਾਹਿਬ ਸਾਡੀ ਇੱਕ ਆਪਸੀ ਪਿਆਰ ਦਾ, ਇਕੱਤਰਤਾ ਦਾ ਪ੍ਰਤੀਕ ਹੈ। ਜਦੋਂ ਵੀ ਕੋਈ ਦੂਰੋਂ ਕੋਈ ਗੁਰੂ ਕਾ ਸਿੱਖ ਨਿਸ਼ਾਨ ਸਾਹਿਬ ਦੇਖਦਾ ਹੈ, ਕੋਈ ਵੀ ਪਿਆਰਾ ਹੈ, ਤੇ ਉਹਨੂੰ ਸੰਦੇਸ਼ ਇਹੀ ਮਿਲਦਾ ਇੱਥੇ ਆ ਕੇ ਕਿ ਇੱਥੇ ਉਹਨੂੰ ਰਹਿਣ ਨੂੰ ਅਸਥਾਨ ਮਿਲੇਗਾ, ਲੰਗਰ ਨੂੰ ਛਕਣ ਦੀ ਪ੍ਰਾਪਤੀ, ਲੰਗਰ ਛਕਣ ਦੀ ਪ੍ਰਾਪਤੀ ਹੋਵੇਗੀ, ਵੀ ਜੋ ਪੇਟ ਦੀ ਖੁਰਾਕ ਹੈ, ਸਰੀਰ ਦੀ ਖੁਰਾਕ ਹੈ, ਲੰਗਰ ਵੀ ਮਿਲੇਗਾ। ਤੀਜੀ ਜੋ ਮੇਨ ਸ਼ਬਦ ਦੀ ਖੁਰਾਕ ਹੈ ਉਹ ਗੁਰੂ ਘਰ ਮਿਲਦੀ ਹੈ। ਇਹ ਨਿਸ਼ਾਨ ਸਾਹਿਬ ਇਸ ਗੱਲ ਦਾ ਸਿੰਬਲ ਹੈ, ਪ੍ਰਤੀਕ ਹੈ ਕਿ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ। ਤੇ ਜਦੋਂ ਨਿਸ਼ਾਨ ਸਾਹਿਬ ਝੂਲਦੇ ਹੋਣ ਤੇ ਉੱਥੇ ਇਹੀ ਪ੍ਰਤੀਕ ਹੈ ਵੀ ਇੱਥੇ ਪੰਥ ਦੀ ਚੜ੍ਹਦੀ ਕਲਾ ਰਹਿੰਦੀ। ਚੜ੍ਹਦੀ ਕਲਾ ਤਿੰਨ ਕਾਰਨਾਂ ਕਰਕੇ ਹੁੰਦੀ ਹੈ ਕਿ ਜੇ ਸ਼ਬਦ ਦੀ ਖੁਰਾਕ ਵੀ ਮਿਲੇਗੀ, ਸਰੀਰ ਦੀ ਖੁਰਾਕ ਵੀ ਮਿਲੇਗੀ ਤੇ ਆਪਸੀ ਪਿਆਰ ਵੀ ਮਿਲੇਗਾ। ਤੇ ਇਹ ਨਿਸ਼ਾਨ ਸਾਹਿਬ ਉਸ ਪਿਆਰ ਦਾ ਪ੍ਰਤੀਕ ਹੈ ਜੋ ਸਿੰਘ ਸਾਹਿਬਾਨ ਵੱਲੋਂ ਸਾਰੀ ਪੰਥ ਨੂੰ, ਸਾਰੇ ਸਮੁੱਚੇ ਜਗਤ ਨੂੰ ਇਹ ਸੰਦੇਸ਼ ਜਾਰੀ ਹੋਇਆ ਹੈ ਕਿ ਹਰ ਪਾਵਨ ਸਥਾਨ ਤੇ ਨਿਸ਼ਾਨ ਸਾਹਿਬ ਹੁਣ ਸੁਰਮਈ ਜਾਂ ਬਸੰਤੀ ਝੁਲਾਏ ਜਾਣ। ਜਿੱਥੇ ਪਹਿਲਾਂ ਕੇਸਰੀ ਸੀ ਉੱਥੇ ਬਸੰਤੀ ਨਿਸ਼ਾਨ ਸਾਹਿਬ ਝੂਲਣ ਦੀ ਮਰਿਆਦਾ ਆਰੰਭ ਹੋਈ ਹੈ ਤੇ ਅੱਜ ਬੀਬੀ ਜਥੇਦਾਰ ਕੁਲਦੀਪ ਕੌਰ ਜੀ ਟੋਹੜਾ ਜੀ ਅਤੇ ਸਾਡੇ ਮੈਨੇਜਰ ਸਾਹਿਬਾਨ ਸਰਦਾਰ ਨਿਸ਼ਾਨ ਸਿੰਘ ਜੀ, ਹੋਰ ਸਮੁੱਚੇ ਸਟਾਫ ਵੱਲੋਂ ਤੇ ਅਰਦਾਸ ਬੇਨਤੀ ਕਰਕੇ ਗੁਰੂ ਚਰਨਾਂ 'ਚ ਨਿਸ਼ਾਨ ਸਾਹਿਬ ਝੁਲਾਇਆ ਜਾ ਰਿਹਾ ਹੈ। ਤੇ ਆਪ ਸੰਗਤਾਂ ਨੂੰ ਵਧਾਈਆਂ ਹੋਣ ਤੇ ਸਾਨੂੰ ਸਾਰਿਆਂ ਨੂੰ akal takht sahib ਦਾ ਹੁਕਮ ਮੰਨਣਾ ਚਾਹੀਦਾ ਹੈ, ਕਿਉਂਕਿ akal takht sahib ਸਾਡੀ ਸਰਮੋਚ ਸੰਸਥਾ ਹੈ ਤੇ ਜੋ ਉੱਥੋਂ ਆਦੇਸ਼ ਸੰਦੇਸ਼ ਜਾਰੀ ਹੁੰਦੇ ਹਨ, ਉਹ ਸਾਰੇ ਸਿੱਖ ਜਗਤ ਨੂੰ ਮੰਨਣੇ ਚਾਹੀਦੇ। ਇਹ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਸਥਾਨ ਨਹੀਂ, ਜਿਤਨੇ ਸਥਾਨਕ ਸਥਾਨ ਹਨ, ਵਿਦੇਸ਼ਾਂ ਵਿੱਚ ਜਿਤਨੇ ਹਨ, ਉਹਨਾਂ ਸਾਰਿਆਂ ਤੇ ਨਿਸ਼ਾਨ ਸਾਹਿਬ ਹੁਣ ਇਹੀ ਝੁਲਾਏ ਜਾਣ। ਇਹ ਪੰਥ ਵੱਲੋਂ ਆਦੇਸ਼ ਹੋਇਆ ਹੈ ਤੇ ਸਾਨੂੰ ਸਭਨਾਂ ਨੂੰ ਮੰਨਣਾ ਚਾਹੀਦਾ ਹੈ। ਅੱਜ ਸਾਨੂੰ ਇਹ ਕਹਿਣ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਪਾਵਨ ਸਥਾਨ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਵਿਖੇ ਇਹ ਨਿਸ਼ਾਨ ਸਾਹਿਬ ਝੁਲਾਏ ਗਏ। ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰਦੁਆਰਾ ਸ੍ਰੀ dukhniwaran sahib Nishan Sahib ਦਾ ਰੰਗ ਚੇਂਜ ਹੋ ਕੇ ਚੜ੍ਹਾਏ ਗਏ ਨੇ, ਕਿਉਂਕਿ ਇਹ ਸਾਡਾ ਬਹੁਤ ਪੁਰਾਣਾ ਰੰਗ ਜੋ ਕੇਸਰੀ ਬਸੰਤੀ ਰੰਗ ਕਹਿ ਲਓ, ਕੇਸਰੀ ਕਹਿ ਲਓ, ਚੜ੍ਹਾਉਂਦੇ ਸੀ। ਉਹ ਹੌਲੀ ਹੌਲੀ ਚਲੋ ਰੰਗ ਕੋਈ ਵਹਿਮ ਨਹੀਂ ਸੀ ਮਨ 'ਚ, ਕਦੇ ਆਈ ਨਹੀਂ ਸੀ ਇਹ ਗੱਲ। ਗੁਰੂ ਘਰਾਂ 'ਚ ਰੰਗ ਬਦਲ ਜਾਂਦਾ ਰਿਹਾ, ਚੇਂਜ ਹੁੰਦਾ ਰਿਹਾ। ਉਹ ਹੌਲੀ ਹੌਲੀ ਇਹੋ ਜਿਹਾ ਭੁਲੇਖਾ ਪਿਆ ਕਿ ਉਹ ਲੋਕਾਂ ਦੇ ਵਿੱਚ ਭਰਮ ਭੁਲੇਖਾ ਪੈ ਗਿਆ ਕਿ ਇਹ ਸਾਡਾ ਰੰਗ ਨਹੀਂ ਹੈ, ਇਹ ਹਿੰਦੂਆਂ ਦਾ ਰੰਗ ਹੈ। ਹਾਲਾਂਕਿ ਸਾਰੇ ਧਰਮ ਸਾਡੇ ਇੱਕੋ ਹੀ ਹੁੰਦੇ ਨੇ, ਸਭ ਆਪਣੇ ਆਪਣੇ ਰੰਗ ਨੇ ਧਰਮਾਂ ਦੇ। ਮੁਸਲਮਾਨਾਂ ਦਾ ਹਰਾ ਰੰਗ ਹੈ, ਹਿੰਦੂ ਭਰਾਵਾਂ ਦਾ ਲਾਲ ਰੰਗ ਹੈ। ਇਹ ਭਾਜਪਾ ਦਾ ਆਪਾਂ ਇਹਦੇ ਨਾਲ ਮਿਲਦਾ ਜੁਲਦਾ। ਸੋ ਇਸ ਭਰਮ ਭੁਲੇਖੇ ਨੂੰ ਦੂਰ ਕਰਨ ਲਈ ਸਿੰਘ ਸਾਹਿਬਾਂ ਨੇ ਬੈਠ ਕੇ ਮੀਟਿੰਗ ਕਰਕੇ ਇਹ ਫੈਸਲਾ ਲਿਆ ਕਿ ਜਿੰਨੇ ਵੀ ਗੁਰੂ ਘਰ ਨੇ, ਨਾ ਕਿ ਪੰਜਾਬ 'ਚ, ਸਾਰੀ ਦੁਨੀਆ 'ਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਇਹਨਾਂ ਦਾ ਰੰਗ ਜੋ ਬਸੰਤੀ ਰੰਗ ਪਹਿਲਾਂ ਹੁੰਦਾ ਸੀ, ਉਹ ਬਦਲਿਆ ਜਾਵੇ। ਸੋ ਇਸ ਕਰਕੇ ਸਾਰੀ ਸੰਗਤ ਵਿੱਚ ਉਤਸ਼ਾਹ ਵੀ ਬਹੁਤ ਹੈ ਤੇ ਸਾਰੇ ਬਦਲ ਵੀ ਰਹੇ ਨੇ। ਤੇ ਅੱਜ ਸਾਨੂੰ ਇਸ ਗੁਰੂ ਘਰ ਸਾਡੇ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਇਹ ਸੇਵਾ ਕਰਨ ਦਾ ਮੌਕਾ ਮਿਲਿਆ, ਕਿਉਂਕਿ ਜਿੱਥੇ ਅੱਜ ਇਹ ਸੇਵਾ ਕਰ ਰਹੇ ਸੀ, ਉੱਥੇ ਮੇਰੇ ਪਿਤਾ ਜੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਸਮਰਪਿਤ ਉਹਨਾਂ ਦਾ 24 ਸਤੰਬਰ 1924 ਨੂੰ 100 ਸਾਲਾ ਜਨਮ ਦਿਹਾੜਾ ਆ ਰਿਹਾ। ਸੋ ਆਪਾਂ ਸਾਰਿਆਂ ਨੇ ਰਲ ਕੇ ਉੱਥੇ ਪੂਰਾ ਉਹਨਾਂ ਨੂੰ ਪਿਆਰ ਸਤਿਕਾਰ ਵੱਡੇ ਪੱਧਰ ਤੇ ਆਪਾਂ ਮਨਾਉਣਾ ਹੈ। ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਹੋਰ ਵੀ ਬਹੁਤ ਪ੍ਰੋਗਰਾਮ ਹੋਣਗੇ, ਉੱਥੇ ਵੀ ਤੁਹਾਨੂੰ ਸੱਦਾ ਦਿੱਤਾ ਜਾਊਗਾ। ਸਭ ਨੇ ਉਹਨਾਂ ਉੱਥੇ ਪਹੁੰਚ ਕੇ ਉਹਨਾਂ ਨੂੰ ਆਪਣਾ ਪਿਆਰ ਸਤਿਕਾਰ ਭੇਟ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।